ਹੋ ਗਿਆ, ਹਜੇ ਵੀ ਖਾਈ ਜਾਨੀ ਤੂੰ। ਉਹ ਤਿੰਨ ਤਿੰਨ ਉਹ ਭੁੱਖ ਵਾਵਾ ਲੱਗੀ ਆ। ਜਾਗਾ ਉਹ ਜਾ ਭੈਣ, ਝੋਨਾ ਲਾਉਣ ਚ ਬੇਈਮਾਨੀ ਪੈਸੇ ਵੱਧ ਲੈਣੇ ਤਾਂ ਤੁਸੀਂ ਇਹ ਤਾਂ ਕਹਿਣਾ, ਤੁਸੀਂ ਇਹ ਤਾਂ ਤੁਹਾਡਾ ਹੁਕਮ ਆ। ਕੋਈ ਨਹੀਂ ਖੁੱਬਦੇ ਖੁੱਬਦੇ ਐਵੇਂ ਹੀ ਹੱਥ ਨੇ ਕਿਤੇ ਸੱਟ ਤਾਂ ਹੈ ਨਹੀਂ। ਆ ਕਿਤੇ ਜਾਦੂ ਜਾਦੂ ਲੱਗੀ ਗੁਰਦੀਪ ਗੱਲ ਲੱਗੇ।
ਧੁੱਪ ਤੋਂ ਲਿਆਇਆ ਹੁੰਦਾ ਤੇ ਮੈਂ ਮੰਨ ਵੀ ਲੈਂਦੀ।
ਇੱਕ ਅੱਧਾ ਦਿਨ ਮੀਂਹ ਪੈ ਹੀ ਜਾਵੇ ਕਿਤੇ। ਉਹ ਮੈਨੇ ਵਾਈਲਡ ਨਾਲ ਤੇਰੇ ਵਰਗੇ ਹੀ ਤੁਰੇ ਫਿਰਦੇ ਹੁੰਦੇ ਮਗਰ ਕੈਮਰੇ ਚੱਕ ਕੇ, ਜਦੋਂ ਨਹਿਰਾਂ ਟੱਪਦਾ ਹੁੰਦਾ। ਲੱਭ ਲਈ ਫਿਰ ਜਿੱਥੇ ਪਿਆ ਹੋਊਗਾ ਤੇ ਜੇ ਤੈਨੂੰ ਅੱਜ ਆਪਦਾ ਫੋਨ ਲੱਭ ਗਿਆ ਤੇ ਬਾਲੀ ਮੇਰੀ ਵਿਆਹ ਇੱਥੇ ਫੋਨ ਲੱਭ ਲੈ ਜਾ ਆਪਦਾ, ਤੇਰਾ ਰੱਖਿਆ ਇੱਥੇ ਕਿਤੇ ਹੀ ਆਈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਕੂਲ ਦਾ ਟਾਈਮ ਹੋ ਗਿਆ, ਹਜੇ ਵੀ ਖਾਈ ਜਾਨੀ ਤੂੰ। ਉਹ ਤਿੰਨ ਤਿੰਨ ਉਹ ਭੁੱਖ ਵਾਵਾ ਲੱਗੀ ਆ।
ਮੈਂ ਹੁਣ ਆਈ ਆ, ਮੈਂ ਕੀ ਕਰਾਂ ਮੈਂ?
ਸਕੂਲ ਦਾ ਟਾਈਮ ਹੋ ਗਿਆ। ਦੋ ਦੋ ਬੈਗ ਦਾ ਕੀ ਫਾਇਦਾ?
ਉਹ ਲੈ ਕੇ ਜਾਣਾ ਹੁੰਦਾ ਸਕੂਲੇ।
ਇੱਕ ਉੱਥੇ ਰੱਖ ਹੋਣਾ। ਦੋ ਦੋ ਬੈਗ, ਓ ਮਾਈ ਗੋਡ, ਇੰਨਾ ਬਹੁਤ ਜ਼ਿਆਦਾ ਸਟ੍ਰੈਸ ਆ Prabh ਤੇਰੇ ਤੇ ਤਾਂ। ਇੰਨਾ ਤੂੰ ਪੜ੍ਹ ਲਈ ਨਹੀਂ ਹੈ। ਵਿਖਾ ਦੇ ਫਰੈਂਡਸ ਨੂੰ ਕੀ ਖਾ ਰਹੀ ਤੂੰ।
ਪਹਿਲੇ ਵਾਲਾ।
ਕਹਿ ਖਾ ਲੋ। ਚੱਲ ਚੱਲ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਬਾਏ। ਬਾਏ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ। ਅੱਜ ਦਾ ਸਾਡਾ ਵਲੌਗ ਆ ਚੁੱਕਾ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਜਾ ਕੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰ ਦੇਣਾ ਤੇ ਸੋਹਣੇ ਸੋਹਣੇ ਕਮੈਂਟ ਕਰਨੋ। ਲਵ you ਅੰਨੀ ਵਾ। ਗੁੱਡ ਮਾਰਨਿੰਗ ਫਰੈਂਡ, ਸਤਿ ਸ੍ਰੀ ਅਕਾਲ। ये हरजीत कौर है, पाले की कुड़ी। वो किंदे की कुड़ी जो सामने आ रही है मोटा भैंस, ये पाले की कुड़ी है और मैं हरजीती का मुंडा हूँ। ये हरजीती है, ਲਵ you ਹੈ। ਪੈ ਜਾਓ ਪੈ ਜਾਓ ਪੈ ਜਾਓ ਪੈਰੀ।
ਪੈ ਜਾਓ ਕਿਤੇ ਨਹੀਂ ਕੋ ਐਵੇਂ ਹੀ ਕਿਤੇ ਲੈ ਉਹ ਝੂਠ।
ਨਹੀਂ, ਝੂਠ ਕਿਉਂ ਮਾਰਨੀ?
ਐਵੇਂ ਹੀ ਅੱਜ ਦਾ ਵਾਹ ਨਹੀਂ ਬਹੁਤ ਵਧੀਆ ਬਣਾਇਆ ਵਾ।
ਨਹੀਂ ਨਹੀਂ।
ਉਹ ਜਾਗਾ, ਉਹ ਜਾ ਭੈਣ, ਝੋਨਾ ਲਾਉਣ ਚ ਬੇਈਮਾਨੀ ਪੈਸੇ ਵੱਧ ਲੈਣੇ ਤਾਂ ਤੁਸੀਂ ਇਹ ਤਾਂ ਕਹਿਣਾ, ਤੁਸੀਂ ਇਹ ਤਾਂ ਤੁਹਾਡਾ ਹੁਕਮ ਆ।
ਅਸੀਂ ਜਦੋਂ ਬੁੱਠਾ ਲਾਉਣਾ ਫਿਰ ਸਾਡਾ ਵੀ
ਬੁੱਤਿਆ ਹਾਂ ਹਾਂ ਪੈਸੇ ਵੱਧ ਲੈਣੇ ਤਾਂ ਇਹ ਐਵੇਂ ਖੁਬਿਆ ਹੀ ਨਹੀਂ ਕਿਤੇ। ਇਹ ਅਸੀਂ ਤਾਂ ਮਲਤਾ ਇੰਨਾ ਵਾਹਣ ਚੰਗੀ ਤਰ੍ਹਾਂ ਵਾਹਿਆ। ਵੇਖਾਂਗੇ ਜਦੋਂ ਦੂਜਿਆਂ ਦੇ ਲਾਏ ਕਿਉਂ ਵੀ ਤੁਹਾਨੂੰ ਨੱਪਤਾ।
ਮੇਰੀ ਗੱਲ ਸੁਣ। ਉਦੋਂ ਖੁੱਬਦੇ ਜਦੋਂ ਹੱਥ ਪਾਉਣੇ ਨਾ, ਉਦੋਂ ਖੁੱਬਦੇ।
ਕੋਈ ਨਹੀਂ ਖੁੱਬਦੇ ਖੁੱਬਦੇ ਐਵੇਂ ਹੀ ਹੱਥ ਨੇ ਕਿਤੇ ਸੱਟ ਤਾਂ ਹੈ ਨਹੀਂ ਕਿਤੇ। ਉਹ ਕਾਗਜ਼ ਦੇ ਆ ਔਰ ਰੂੰ ਦੇ ਆ।
ਦਲੇਰੀ ਨਾ ਦਿੰਦਾ ਦੇ ਆਪਦੀ ਗਾੜੀ।
ਦਲੇਰੀ ਨਾਲ ਹੀ ਦਿੱਤੇ ਪੈਸੇ, ਦਲੇਰੀ ਨਾਲ ਹੀ, ਦਲੇਰੀ ਨਾਲ ਹੀ ਦਿੱਤੇ। ਦਲੇਰੀ ਦਿਖਾਈ ਆ, ਐਵੇਂ ਹੀ ਝੂਠ ਨਾ ਮਾਰੋ, ਵੱਜ ਗਿਆ ਕਿਤੇ। ਰਾਜੂ ਸਾਡਾ ਉੱਥੇ ਰਹਿੰਦਾ, ਉਹਦੇ ਪੈਰ ਗਲੇ ਨਹੀਂ। ਮੱਕੀ ਵਾਲਾ ਵਧੀਆ।
ਸੌ ਘਟਾਤਾ ਤੂੰ ਪਾਗਲ ਆ।
ਬਵੰਜਾ ਸੌ ਰੁਪਈਆ ਪੂਰਾ ਦਿੱਤਾ ਕਿੱਲੇ ਦਾ, ਜਿੱਥੇ ਚੱਲਦਾ ਦੱਸੋ ਇੰਨਾ ਦਿੱਤਾ। ਹਾਂ, ਆ ਜਾ ਆ ਜਾ ਇੱਧਰ ਨੂੰ ਆ ਕਿਤੇ ਜਾਦੂ ਜਾਦੂ ਲੱਗੀ ਗੁਰਦੀਪ ਗੱਲ ਲੱਗੇ।
ਧੁੱਪ ਤੋਂ ਲਿਆਇਆ ਹੁੰਦਾ ਤੇ ਮੈਂ ਮੰਨ ਵੀ ਲੈਂਦੀ।
ਇੱਕ ਅੱਧਾ ਦਿਨ ਮੀਂਹ ਪੈ ਹੀ ਜਾਵੇ ਕਿਤੇ।
ਕੀ ਪਤਾ ਤੈਨੂੰ ਰੱਬ ਨੂੰ ਤਰਸ ਆ ਜੇ ਅੱਜ ਤੇਰੇ ਵੀ ਪੈ ਜਾਵੇ। ਚੱਕ ਮੇਰੇ ਭਾਈ ਧੁੱਪ ਤੋਂ ਹੁੰਦਾ ਤੇ ਮੈਂ ਮੰਨ ਲਈ।
ਜਾਦੂ ਲੱਗਣ ਦਈ।
ਜਾਦੂ ਲੰਬੀ।
ਪੂਰੀ ਵਾਈਲਡ ਲਾਈਫ ਵਾਲਾ ਲੱਗਣ ਦਿਆ ਏ। ਉਹ ਮੈਨੇਜ ਵਾਈਲਡ ਨਾਲ ਤੇਰੇ ਵਰਗੇ ਹੀ ਤੁਰੇ ਫਿਰਦੇ ਹੁੰਦੇ ਮਗਰ ਕੈਮਰੇ ਚੱਕ ਕੇ, ਜਦੋਂ ਨਹਿਰਾਂ ਟੱਪਦਾ ਹੁੰਦਾ ਮਗਰ ਕੇ ਵਰਗੇ ਵੀ ਟੋਇਆ 'ਚ ਡਿੱਗਦੇ ਹੁੰਦੇ ਹੁੰਦੇ ਉਹਦੇ ਮਗਰ ਮਗਰ ਹੌਲੀ ਹੌਲੀ।
ਸਹੀ ਨਹੀਂ ਲੱਗਦਾ।
ਤੈਨੂੰ ਤਾਂ ਲੱਭੇ ਇਹਦੇ ਨਾਲ ਕਰਨਾ ਡਿੱਗ ਪਿਆ ਮਗਰ। ਆ ਨਹੀਂ, ਸਹੀ ਚੀਜ਼ ਹੈ।
ਐ ਵੀ ਕਰ ਸਕਦੇ ਆਪਾਂ।
ਕਰ ਚੈੱਕ ਕਰਕੇ ਅੱਖ ਚੈੱਕ ਕਰ। ਹੈ ਕਿਹਦਾ?
ਜਿਹੜੀ ਤੂੰ ਸਟੋਰੀ ਦੀ ਤਿਆਰੀ ਕਰੀ ਜਾਂਦਾ ਸੀ ਨਾ।
ਹੈ ਚੰਗਾ, ਲੱਭ ਲਈ ਫਿਰ, ਲੱਭ ਲਈ ਫਿਰ ਜਿੱਥੇ ਪਿਆ ਹੋਊਗਾ। ਤੇ ਜੇ ਤੈਨੂੰ ਅੱਜ ਆਪਦਾ ਫੋਨ ਲੱਭ ਗਿਆ ਤੇ ਬਾਲੀ ਮੇਰੀ ਵਿਆਹ ਇੱਥੇ ਦੁਕਾਨ 'ਚ ਹੀ ਆ, ਜਾ ਆ ਇੱਥੇ। ਮੈਂ ਤੈਨੂੰ ਦੱਸਤਾ, ਦੁਕਾਨ 'ਚ ਹੀ ਪਿਆ ਫੋਨ, ਲੱਭ ਲੈ ਜਾ ਆਪਦਾ, ਤੇਰਾ ਰੱਖਿਆ ਇੱਥੇ ਕਿਤੇ ਹੀ ਆਈ।
ਯਾਰ ਫੋਨ ਜ਼ਰੂਰੀ ਆਉਣੇ, ਮੀਟਿੰਗ ਆ।
ਮੀਟਿੰਗਾਂ ਮੂਟਿੰਗਾਂ ਮੈਂ ਨਾ ਫਿਰ ਜਿੱਥੇ ਮਰਜੀ।
ਸੱਤ ਕਰੋੜ ਦੀ ਮੀਟਿੰਗ ਆ।
ਫਿਰ ਰੱਖਿਆ ਸੀ ਇੱਥੇ ਕਿਤੇ ਹੀ ਆ, ਕਾਊਂਟਰ ਦੇ ਲਾਗੇ ਬੰਨੇ ਹੀ ਆ, ਦੂਰ ਨਹੀਂ ਹੈਗਾ ਕਾਊਂਟਰ ਤੋਂ। ਤੇ ਪਰ ਇਹਨਾਂ ਲੱਭ ਲੇਗਾ ਤੇ ਤੇਰੀ ਵਾਹ ਵਾਹ ਹੀ ਆ। ਹੈਂ, ਇਹ ਹੁਣ ਤੂੰ ਲੱਭ, ਤੇਰਾ ਫੋਨ ਵੇਚਣ ਲਈ ਤੇ ਨਹੀਂ ਪਿਆ ਕਿਤੇ? ਤੈਨੂੰ ਤੇਰੇ ਫੋਨ ਦੀ ਪਛਾਣ ਹੈਗੀ ਊ।
ਹੈ ਚੱਲ ਲੱਭ ਕੇ ਵਿਖਾ ਮੈਨੂੰ ਮੇਰੇ ਫੋਨ ਅੱਜ।
ਬਸ ਉੱਤੇ ਸਟicker ਥੋੜੀ ਲੱਗਣਾ ਹੈ ਜੇ ਵਿੱਚ ਪਿਆ
ਹੈ, ਐਵੇਂ ਸਟicker ਲੱਗ ਗਿਆ ਇੱਥੇ। ਚੁਰੰਜਾ ਹਜ਼ਾਰ ਰੇਟ ਲੈ ਕੇ ਲਾਦਾ ਨਾ ਕੱਟ। ਇਹ ਤਾਂ ਭਰਾਵਾ ਉਹਨਾਂ ਦਾ ਐਵੇਂ ਫੋਨ ਕੱਢੀ ਜਾਂਦਾ ਕਿੱਧਰ, ਐਵੇਂ ਫੋਨ ਕੱਢੀ ਜਾਂਦਾ ਅੱਲਾ ਦੇ ਬਈ।
ਯਾਰ ਮੇਰੀ ਮੀਟਿੰਗ ਆ ਸ਼ਾਮ
ਜਿੱਥੇ ਮਰਜੀ ਹੈਗਾ, ਕਾਊਂਟਰ ਦੇ ਲਾਗੇ ਹੀ ਆ। ਹਾਂ, ਕਾਊਂਟਰ ਦੇ ਲਾਗੇ ਆ, ਮੈਂ ਤੁਹਾਨੂੰ ਦੱਸੀ ਨਾਲ ਲੱਭ ਲੇਗਾ ਤੇ ਤੇਰੀ ਸਿਰਦਰਦੀ ਆ। ਬੜਾ ਕਿੱਥੇ ਪਿਆ ਤੇਰਾ ਫੋਨ ਹੈਗਾ ਕਿਤੇ ਕਿ ਨਹੀਂ? ਆ ਜੀ ਵਾਹ ਜੀ ਵਾਹ, ਧੰਨਵਾਦ, thank you, ਮਿਹਰਬਾਨੀ। ਕਾਫੀ ਤਾਂ ਬਹੁਤ ਜ਼ਰੂਰੀ ਸੀ ਕਿ ਨਹੀਂ ਕਾਕੇ? ਇਧਰ ਫੋਨ ਲੱਭਣ ਚੱਲੇ, ਬੀਜੀ ਆ ਮੁੰਡਾ, ਇਹ ਰਹਿਣ ਦੇ, ਕਾਫੀ ਨਹੀਂ ਪੀਣੀ ਇਹਨੇ।
Guggu ਇਹਨਾਂ ਨੇ ਫੋਨ
ਤੇ ਇੰਨੀ ਮਗਾਈ, ਇਹਨੇ ਨਹੀਂ ਪੀਣੀ ਜੀ ਕਾਫੀ। ਕਹਿੰਦਾ ਮੇਰਾ ਫੋਨ ਗਵਾਤਾ ਲੈ ਦੱਸ।
ਓ ਯਾਰ
ਉਹ ਇੱਧਰ ਵੀ ਪਿਆ ਈ ਓਏ, ਇੰਨੇ ਇੱਧਰ ਪਿਆ ਈ, ਉਹ ਤਾਂ ਪਿਆ ਈ।
ਪਤਾ ਹੀ ਨਹੀਂ ਲੱਗਣਾ ਮੋਟੇ
ਲੱਭ ਹੁਣ। ਹਾਏ, ਕਿੱਥੋਂ ਲੱਭਾ ਹੈ? ਕਿੱਥੇ ਪਿਆ ਈ?
ਇਹ ਤਾਂ ਔਖਾ ਹੀ ਆ।
ਇੱਥੇ ਪਿਆ ਈ।
ਤੂੰ ਮੈਂ ਕਿਹਾ ਕਾਊਂਟਰ ਤੋਂ ਉੱਧਰ ਲੱਗਾ, ਮੈਂ ਉੱਤੇ ਲੱਭਦਾ ਰਿਹਾ।
ਲੈ ਕਾਊਂਟਰ ਤਾਂ ਮੈਂ ਕਿਸੇ ਦਾ ਕਹਿ ਲਈ, ਮੈਂ ਕਿਹਾ ਕਾਊਂਟਰ ਦੇ ਲਾਗੇ ਹੀ ਪਿਆ। ਅੱਜ ਪੂਰੀ ਵਾਈਲਡ ਲਾਈਫ ਵਾਲਾ ਲੱਗਣ ਦਿਆ।
ਜ਼ਿਆਦਾ ਵਿਖਾ ਦੋ।
ਉਹ ਮੈਨੂਅਲ ਵਾਈਲਡ ਨਾਲ ਤੇਰੇ ਵਰਗੇ ਹੀ ਤੁਰੇ ਫਿਰਦੇ ਹੁੰਦੇ ਮਗਰ ਕੈਮਰੇ ਚੱਕ ਕੇ, ਜਦੋਂ ਨਹਿਰਾਂ ਟੱਪਦਾ ਹੁੰਦਾ ਮਗਰ ਕੇ ਕਿਸ ਤਰ੍ਹਾਂ ਕੇ ਵੀ ਟਹਿ ਚ ਡਿੱਗਦੇ ਹੁੰਦੇ ਹੁੰਦੇ ਮਗਰ ਮਗਰ ਹੌਲੀ ਹੌਲੀ।
ਸਹੀ ਨਹੀਂ ਲੱਗਦਾ।
ਤੈਨੂੰ ਤਾਂ ਲੱਭੇ ਇਹਦੇ ਨਾਲ ਕਰਨਾ, ਲੈਟ ਮਾਰ ਕੇ ਡਿੱਗ ਪਿਆ ਮਗਰ।
ਆ ਨਹੀਂ, ਸਹੀ ਚੀਜ਼ ਹੈ।
ਐ ਵੀ ਕਰ ਸਕਦੇ ਆਪਾਂ।
ਕਾ ਚੈੱਕ ਕਰਕੇ ਅੱਖ ਵੀਰ ਦੀ।
ਆਇਆ ਦੋ ਘਰ ਚਾਰ ਕੰਮ ਦੇ ਨਿਬੇੜ ਕੇ ਨੀ ਮੈਂ ਬੁਲਾ ਵੀ ਪਈਆਂ ਸੁੰਨੀਆਂ ਸੁੰਨੀਆਂ ਸੁੰਨੀਆਂ। ਆਇਆ ਦੋ ਚਾਰ ਕੰਮ ਜੇ ਨਿਬੇੜ ਕੇ ਨੀ ਮੈਂ ਫਲਾਂ ਵੀ ਪਈਆਂ ਸੁੰਨੀਆਂ। ਚੰਗਾ ਮਿਲੇ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।